ਮਾਂ ਨੀਂ ਦੀਦਾ ਨਹੀਂ ਇਕਲੋਤਾ ਪੁੱਤ ਹੈ ਹੁਣ ਮਾਂ ਦੀ ਮੰਜੀ ਡੱਠੀ ਹੋਈ ਹੈ ਨਾਲੀ ਦੇ ਉੱਤੇ ਅੰਦਰ ਬੈਡ ਲੱਗੇ ਹੋਏ ਨਹੀਂ ਇਹ ਮੰਜੀ ਟੁੱਟੀ ਜਈ ਹੈ ਬਿਲਕੁਲ ਅਸਲੀਅਤ ਦੀ ਤਸਵੀਰ ਦਿਖਾਉਣ ਲੱਗਾ ਸਾਡੇ ਪੰਜਾਬ ਦੇ ਤਕਰੀਬਨ ਤਕਰੀਬਨ ਇਹ ਕਾਫੀ ਘਰਾਂ ਦੇ ਵਿੱਚ ਅੱਜ ਵੀ ਹਾਲਾਤ ਹੈ ਅੰਦਰ ਬਹੁਤ ਕੁਝ ਹੈ ਫਰਸ਼ਾਂ ਲੱਗੀਆਂ ਹੋਈਆਂ ਨਹੀਂ ਪਰ ਮਾਂ ਦੀ ਮੰਜੀ ਜਿਹੜੀ ਇਹਨੂੰ ਨਾਲੀ ਉੱਤੇ ਆ ਕਿਉਂ ਅੰਦਰ ਫਰਸ਼ ਉੱਤੇ ਮਾਂ ਨੇ ਠੁੱਕ ਦਿੱਤਾ ਚੁੱਕਣਾ ਓਖਾ ਹੋ ਜਾ ਇਸ ਲਈ ਮੰਜੀ ਨਾਲੀ ਤੇ ਢਾਹ ਦਿੱਤੀ ਆ ਇੱਥੇ ਠੁੱਕੀ ਜਾ ਹੁਣ ਮਾਂ ਬੈਠੀ ਹੈ ਮੰਜੀ ਦੇ ਉੱਤੇ ਤੇ ਮਾਂ ਦੇ ਮਨ ਵਿੱਚ ਆਪਣੇ ਪੁੱਤ ਬਾਰੇ ਖਿਆਲ ਆਈ ਜਾ ਰਿਹਾ ਹੈ ਮੇਰਾ ਪੁੱਤ ਕਦੇ ਮੇਰੇ ਕੋਲ ਬੈਠੇ ਮੇਰੇ ਕੋਲ ਗੱਲਾਂ ਕਰੇ ਪੁੱਤ ਟਰੈਕਟਰ ਹਵੇਲੀ ਛੱਡ ਕੇ ਕੋਹਦੀ ਲੰਘਣ ਲੱਗਦਾ ਤੇ ਮਾਂ ਅੰਨੀ ਆ ਕੋਹਦੀ ਲੰਘਣ ਲੱਗਦਾ ਪਰ ਉਹਨੂੰ ਪੈਰਾਂ ਦੀ ਪੈਂਛੜ ਜਿਹੜੀ ਨਾ ਉਹ ਤੋਂ ਪਤਾ ਲੱਗ ਜਾਂਦਾ ਮੇਰਾ ਪੁੱਤ ਚੱਲੇ ਨੰਗਲ ਲੱਗਾ ਮੇਰੇ ਕੋਲ ਦੀ ਕਿਉਂਕਿ ਮਾਂ ਦਾ ਹਿਰਦਾ ਤੁਸੀਂ 10 ਬੱਚੇ ਖੇੜ ਦੇ ਛੱਡ ਦਿਓ ਤੇ ਮਾਂ ਦੀਆਂ ਅੱਖਾਂ ਮੋਰੀ ਪੱਟੀ ਬੰਦ ਦਿਓ ਉਹ ਜਾ ਕੇ ਹੱਥ ਆਪਣੇ ਪੁੱਤ ਨੂੰ ਲਾਏਗੀ ਕਿਉਂਕਿ ਖੂਨ ਦੀ ਕشش ਹੁੰਦੀ ਹੈ ਖਿੱਚ ਹੁੰਦੀ ਹੈ ਉਹ ਆਵਾਜ਼ ਮਾਰਦੀ ਕਹਿੰਦੀ ਪੁੱਤ ਗਰਮੇਲ ਪੁੱਤ ਆ ਮੇਰੇ ਕੋ ਦੋ ਘੜੀਆਂ ਬਹਿ ਜਾ ਪੁੱਤ ਮੇਰਾ ਮਨ ਕਰਦਾ ਵੀ ਮੈਂ ਤੇਰਾ ਲਾਡ ਕਰਾਂ ਚਾਹ ਕਰਾਂ ਪੁੱਤ ਮੇ ਜਿੱਦਾਂ ਨਿੱਕੇ ਹੁੰਦੇ ਨਾ ਤੇਰਾ ਨਾਲ ਲਾਡ ਕਰਦੀ ਹੁੰਦੀ ਸੀ ਹੁਣ ਮੈਂ ਕੁਝ ਦਿਨਾਂ ਦੀ ਤੇ ਮਹਿਮਾਨ ਪਤਾ ਨਹੀਂ ਕੋਦੋਂ ਮੈਨੂੰ ਬੁਲਾਵਾ ਆ ਜਾਣਾ ਮੇਰੇ ਕੋਲ ਆ ਦੋ ਕੁੜੀਆਂ ਬੈਠ ਮੇਰੀ ਛਾਤੀ ਨਾਲ ਲੱਗ ਮੈਨੂੰ ਠੰਡ ਪਾ ਤੇ ਪੁੱਦਾ ਪਤਾ ਜਵਾਬ ਕੀ ਹੁੰਦਾ ਮਾਂ ਤੂੰ ਤੇ ਵਿਹਲੀ ਐ ਮੈਨੂੰ ਕੰਮ ਬੜਿਆ ਤੂੰ ਤੇ ਵਿਹਲੀ ਐ ਮੈਨੂੰ ਕੰਮ ਬੜਿਆ ਹੁਣ ਮਾਂ ਅਲਾਂਬਾ ਨਹੀਂ ਦਿੰਦੀ ਆਪਣੇ ਪੁੱਤ ਨੂੰ ਦੇਖੋ ਹੁਣ ਮਾਂ ਰੱਬ ਨੂੰ ਲਾਂਬਾ ਦਿੰਦੀ ਐ ਮਾਂ ਕਹਿੰਦੀ ਵੇ ਪੁੱਤ ਸੱਚੀ ਮੇਰੇ ਨਿੱਕੇ ਦੇ ਪੁੱਤ ਨੂੰ ਬੜੇ ਕੰਮ ਪੈ ਗਏ ਕਿਤੇ ਪੁੱਤ ਟੁੱਟ ਪੈਣਾ ਰੱਬ ਤੇਰਾ ਪਿਓ ਨਾ ਖੋਂਦਾ ਤੇ ਤੈਨੂੰ ਕੰਮ ਨਹੀਂ ਸੀ ਪੈਣੇ ਪਤ ਮੇਰੇ ਨੈਣ ਪ੍ਰਾਨੀ ਬਚ ਜਾਂਦੇ ਮੈਂ ਕੰਮ ਕਰ ਲਿਆ ਕਰਨਾ ਸੀ ਮੈਂ ਆਪਣੇ ਪੁੱਤ ਨੂੰ ਕੰਮ ਨਹੀਂ ਸੀ ਕਰਨ ਦੇਣਾ ਇਹ ਰੱਬ ਦਾ ਬੇੜਾ ਬੈਠਾ ਰੱਬ ਨੇ ਮੇਰੇ ਨੈਣ ਪ੍ਰਾਨਾਂ ਵੀ ਖੋਲੇ ਦੇਖੋ ਰਾਂਬਾ ਰੱਬ ਨੂੰ ਪੁੱਤ ਨੂੰ ਨਹੀਂ ਤੇ ਫਿਰ ਮਨ ਵਿੱਚ ਸੋਚਦੀਏ ਵੀ ਮੈਨੂੰ ਇੱਕ ਗਲਾਸ ਪਾਣੀ ਦਾ ਪਿਲਾ ਦੇ ਪੁੱਤ ਉਹਦੇ ਹੱਥਾਂ ਨਾਲ ਹੱਥ ਲੱਗ ਜਾਣ ਮੁੱਤਾਂ ਹੋ ਗਈਆਂ ਮੈਂ ਉਹਦਾ ਸਰੀਰ ਹੀ ਨਹੀਂ ਛੋਕੇ ਵੇਖਿਆ ਤੁਸੀਂ ਗੱਲ ਕੀਤੀ ਕਿ ਸਾਡੇ ਕੋਲ ਸਮਾਂ ਨਹੀਂ ਬੈਠਣ ਲਈ ਉਹਨੂੰ ਕਹਿੰਦੀ ਪੁੱਤ ਮੈਨੂੰ ਇੱਕ ਗਲਾਸ ਪਾਣੀ ਦਾ ਪਿਲਾ ਦੇ ਤੇ ਅੰਦਰ ਨੂੰ ਕਰਕੇ ਆਵਾਜ਼ ਮਾਰਦਾ सोनू ਦੀ ਮੰਮੀ ਆ ਬੇਬੇ ਨੂੰ ਪਾਣੀ ਪਿਲਾ ਤੂੰ اندر ਪਤਾ ਜਵਾਬ ਕੀ ਆਉਂਦਾ ਵਾ ਇਨ ਵੀ ਵਾਰ ਪਲਾਇਆ ਸਵੇਰ ਦਾ ਇਹਨ ਛੋਲੇ ਚੱਬੇ ਹੋਇਆ ਮਾਫ ਕਰਨਾ ਹੈ ਹਾਲਾਤ ਆ ਕਿਤੇ ਹੈ ਕੋਈ ਪੁੱਤ ਅੱਜ ਦੇ ਯੁੱਗ ਵਿੱਚ ਜੋ ਸ਼ਾਮ ਨੂੰ ਮਾਂ ਦੇ ਕੋਲ ਮ ਆਪਣੇ ਬਾਪੂ ਦੇ ਕੋਲ ਬੈਠ ਕੇ ਪੁੱਛਦਾ ਹੋਵੇ ਮਾਂ ਅੱਜ ਦਾ ਤੇਰਾ ਦਿਨ ਕਿਵੇਂ ਬੀਤਿਆ ਬਾਪੂ ਅੱਜ ਦਾ ਤੇਰਾ ਦਿਨ ਕਿਵੇਂ ਬੀਤਿਆ ਪੁੱਤ ਮਾਂ ਕੋਈ ਤਕਲੀਫ ਤਾਂ ਨਹੀਂ ਕੋਈ ਚੀਜ਼ ਖਾਣ ਨੂੰ ਕੀ ਤੈਨੂੰ ਚਾਹੀਦਾ ਮੈਂ ਉਹ ਲੈ ਆ ਕੇ ਦੇਆ ਮੈਂ ਇੱਕ ਗੱਲ ਕਰਨ ਲੱਗਾ ਤੁਹਾਡੇ ਨਾਲ ਕਿ ਕਿਤੇ ਮੰਜੀ ਡੱਠੀ ਹੋਵੇ ਬਾਪ ਦੀ ਮੰਜੀ ਡੱਠੀ ਹੋਵੇ ਮਾਂ ਦੀ ਵਿੜੇ ਦੇ ਵਿੱਚ ਹਮ ਘਰ ਵਿੱਚ ਭਾਵੇਂ ਲੋੜਿਆਂ ਦੀ ਗਰੀਬੀ ਹੋਵੇ ਗਰੀਬੀ ਅਮੀਰੀ ਜਿਵੇਂ ਅੱਗੇ ਬਲ ਸਾਹਿਬ ਗੱਲ ਕੀਤੀ ਏ ਢੜ ਦੇ ਪਰਛਾਵੇਂ ਆ ਇਹ ਕੋਈ ਸੁੱਖ ਦਾ ਇੰਨਾ ਸਾਧਨ ਨਹੀਂ ਮੈਂ ਆਪਣੀ ਜ਼ਿੰਦਗੀ ਵਿੱਚ ਵੇਖ ਲਿਆ ਜਮਾ ਕੇ ਇਹ ਇਹਦੇ ਵਿੱਚੋਂ ਕੋਈ ਅਸੀਂ ਜ਼ਿੰਦਗੀ ਦੇ ਵਿੱਚੋਂ ਕੋਈ ਸੁੱਖ ਨਹੀਂ ਲੱਭ ਸਕਦੇ ਹਮ ਚਾਦਰ ਵਿਸ਼ੀ ਹੋਈ ਹੋਵੇ ਤੇ ਭਾਵੇਂ ਪਾਟੀ ਹੋਵੇ ਹੋਵੇ ਤੋਤੀ ਹੋਈ ਤੇ ਪੋੜ ਨੌ ਪੀੜੀ ਥੱਲੇ ਪੀੜੀ ਦੇ ਉੱਤੇ ਨੌ ਬਿਠੀ ਹੋਵੇ ਤੇ ਪੌਂਦੀ ਵਾਲੇ ਪਾਸੇ ਪੁੱਤ ਬਿਠਾ ਹੋਵੇ ਮਾਂ ਦੇ ਪਿਓ ਦੇ ਪੈਰ ਦੇ ਵੰਦਾ ਹੋਵੇ ਤੇ ਨੋ ਅੱਖ ਦੀ ਹੋਵੇ ਬੇਬੇ ਬਾਪੂ ਅੱਜ ਕੀ ਖਾਣੂ ਜੀ ਕਰਦਾ ਬਾਪੂ ਬੇਬੇ ਜੋ ਤੁਸੀਂ ਕਹੋਗੇ ਮੈਂ ਉਹ ਬਣਾਉਣਾ ਤੇ ਬਲਸਾਹ ਸੱਚ ਜਾਣਨਾ ਉਸ ਕਰਦੀ ਚੌਕੜ ਜਿਹੜੀ ਹੈ ਨਾ ਉਹ ਰੱਬ ਨੀਮੀ ਪਾ ਕੇ ਲੰਘੂਗਾ ਕੀ ਬਾਤ ਪਰ ਉਹ ਅੱਜ ਹਾਲਾਤ ਹੈ ਨਹੀਂ ਉੱਡ ਗਿਆ ਮੋਈ ਉੱਡ ਗਿਆ ਪਿਆਰੀ ਉੱਡ ਗਿਆ ਸਾਡੇ ਵਿੱਚ ਖਤਮ ਹੋ ਗਿਆ ਸਭ ਕੁਝ